ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਦਰਪਾਲ ਸਿੰਘ ਬੈਂਸ, ਯੂਥ ਪੰਜਾਬ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਚੜੂਨੀ। ਇਸ ਵੇਲੇ ਬੈਠੇ ਆ ਪਠਾਨਕੋਟ ਲੱਦਬਾਲਵਾ ਟੋਲ ਪਲਾਜ਼ੇ ਦੇ ਉੱਪਰ। ਔਰ ਟੋਲ ਪਲਾਜ਼ੇ ਵਾਲੇ ਜਿਹੜੇ ਤੇ ਸਾਡੇ ਪੰਜਾਬੀ ਭਰਾ ਨੇ, ਉਹ ਤਾਂ ਸਾਡਾ ਸਾਥ ਦਿੰਦੇ ਪੂਰਾ, ਵੀ ਉਹਨਾਂ ਨੂੰ ਸਾਡੀ ਸੱਭਿਅਤਾ ਵੀ ਪਤਾ, ਸਾਡੇ ਪਰਿਵਾਰਾਂ ਦੀ ਇੱਜ਼ਤ ਦਾ ਵੀ ਪਤਾ, ਭੈਣਾਂ ਤੇ ਜਿਹੜੇ ਸਾਡੀਆਂ ਨਾਲ ਮਾਵਾਂ ਧੀਆਂ ਹੁੰਦੀਆਂ ਨੇ, ਉਹਨਾਂ ਦੀ ਸੱਭਿਅਤਾ ਨੂੰ, ਉਹਨਾਂ ਦੀ ਇੱਜ਼ਤ ਕਿੱਦਾਂ ਕਰਨੀ ਇਹ ਵੀ ਪਤਾ। ਪਰ ਜਿਹੜੇ ਇੱਥੇ ਪ੍ਰਵਾਸੀ ਆ ਕੇ, ਬਾਹਰੋਂ ਆ ਕੇ ਸਾਡੇ ਪੰਜਾਬ ਤੇ ਰਾਜ ਵੀ ਕਰ ਰਹੇ ਨੇ ਤੇ ਇਹਨਾਂ ਪੰਜਾਬੀ ਭਰਾਵਾਂ ਦੇ ਉੱਤੇ ਰਾਜ ਵੀ ਕਰ ਰਹੇ ਨੇ, ਤੇ ਇਹ ਜਿਹੜੇ ਥੱਲੇ ਸਾਡੇ ਵੀਰ ਸਾਰੀ ਦਿਹਾੜੀ ਘੱਟਾ ਖਾਂਦੇ ਨੇ, ਇਹਨਾਂ ਦੇ ਉੱਤੇ ਤਸ਼ੱਦਦ ਵੀ ਕਰਦੇ ਨੇ, ਤੇ ਨਾ ਤੇ ਉਹਨਾਂ ਨੂੰ ਬੋਲਣ ਦਾ ਪਤਾ, ਕਿਸੇ ਪਰਿਵਾਰ ਦੀ ਬੋਲਬਾਣੀ ਕਿੱਦਾਂ ਕਰਨੀ ਆ, ਤੇ ਨਾ ਹੀ ਇੱਜ਼ਤ ਦਾ ਪਤਾ। ਔਰ ਇੱਥੇ ਸਾਡਾ ਇੱਕ ਯੂਨੀਅਨ ਦੇ ਮੈਂਬਰ ਟੋਲ ਦੇ ਉੱਤੋਂ ਲੰਘਦੇ ਪਏ ਸੀ ਤੇ ਇਹਨਾਂ ਦੇ ਜਿਹੜੇ ਇੰਚਾਰਜ ਨੇ, ਉਹਨਾਂ ਨੇ ਮਿਸਬਿਹੇਵ ਕੀਤਾ, ਜਿਹਦੇ ਕਾਰਨ ਅਸੀਂ ਇਸ ਟੋਲ ਪਲਾਜ਼ੇ ਦੇ ਉੱਤੇ ਧਰਨਾ ਲਾਇਆ। ਜਿੰਨੀ ਦੇਰ ਹੁਣ ਇਹ ਮਾਫੀ ਨਾ ਮੰਗਣਗੇ ਲਿਖਤ ਦੇ ਵਿੱਚ, ਓਨੀ ਦੇਰ ਇੱਥੇ ਇਦਾਂ ਹੀ ਕਾਰਵਾਈ ਕੱਲ ਚੱਲਦੀ ਰਹੂਗੀ। ਤੇ ਜਿਹੜੇ ਮੇਰੇ ਬਾਕੀ ਭਰਾ ਨੇ, ਜੋ ਵੀ ਵੀਡੀਓ ਵੇਖਣ, ਉਹਨਾਂ ਨੂੰ ਇਹ ਅਪੀਲ ਆ ਕਿ ਤੁਸੀਂ ਸਾਰੇ ਟੋਲ ਪਲਾਜ਼ੇ ਦੇ ਉੱਪਰ ਪਹੁੰਚੋ ਤੇ ਇੱਥੇ ਜਿਹੜਾ ਧਰਨਾ ਆ, ਉਹ ਹੁਣ ਆਪਾਂ ਲਾਵਾਂਗੇ। ਜਿੰਨੀ ਦੇਰ ਕੋਈ ਹੱਲ ਨਹੀਂ ਹੁੰਦਾ, ਓਨੀ ਦੇਰ ਤੇ ਧਰਨਾ ਚੱਲੂਗਾ ਇਦਾਂ ਹੀ। ਭਾਵੇਂ ਥੋੜੇ ਆ, ਪਰ ਆਪਣੇ ਹੱਕ ਵਾਸਤੇ, ਆਪਣੀ ਇੱਜ਼ਤ ਨੂੰ ਬਹਾਲ ਕਰਨ ਵਾਸਤੇ, ਆਪਣੇ ਆਪ ਵਾਸਤੇ ਸਾਨੂੰ ਲੜਨਾ ਆਉਂਦਾ ਆ। ਧੰਨਵਾਦ ਜੀ। नहीं, आप क्यों माफी मांगेंगे जी? आप क्यों माफी मांगेंगे? ਜਿਹੜਾ ਮੁੰਡਾ ਹੈਗਾ ਜੀ, ਸੱਦ ਲਓ। ਪਰ ਪ੍ਰਦੀਪ ਜੀ ਕੌਣ ਨੇ?
ਅਸੀਂ ਮਿਲਾਣਾ ਤੁਹਾਨੂੰ ਉਹਦੇ ਨਾਲ ਹੀ ਮੁੰਡੇ।
ਉਹਨੂੰ ਸੱਦ ਲਓ। ਨਹੀਂ ਭਾਜੀ, ਨਾ, ਨਾ, ਨਾ। ਨਹੀਂ, ਨਹੀਂ, ਨਹੀਂ।
ਇਹ ਮੁੰਡਾ ਇੱਥੇ ਹੀ ਆ, ਕਿੱਥੇ ਆ?
ਵੇਖੋ ਜੀ, 1 ਘੰਟਾ ਪਰਿਵਾਰ ਖਰਾਬ ਹੋਇਆ ਸਾਡਾ, 1 ਘੰਟਾ ਤੇ ਨਹੀਂ ਅਸੀਂ ਉੱਠਦੇ, ਉਨੀ ਤੋਂ ਬਾਅਦ ਗੱਲ ਕਰਾਂਗੇ ਜਿਹੜੀ ਕਰਾਂਗੇ।
ਉਹ ਕਿੱਥੇ ਦੀਪਕ, ਕਿੱਥੇ ਆ?
ਇੱਥੇ ਹੀ, ਇੱਥੇ ਹੀ ਆ।
ਆ ਮੁੰਡਾ ਸੀ।
ਤੁਸੀਂ ਕਿਹਾ ਸੀ ਨਾ ਵੀ ਮੈਂ ਨਹੀਂ ਕਿਸੇ ਨੂੰ ਪਛਾਣਦਾ, ਤੁਸੀਂ ਜੋ ਹੁੰਦਾ ਕਰ ਲਓ। ਹੁਣ ਜੋ ਹੋਏਗਾ ਕਰਕੇ ਦੱਸਾਂਗੇ, ਅਜੇ ਤੇ ਸਿਰਫ ਮੈਂ ਆਇਆ। ਹੁਣ ਬਾਕੀ ਵੀ ਲਾਈਨਾਂ ਤੁਹਾਨੂੰ ਕੱਲੀ ਕੱਲੀ ਲਾਈਨ ਬੰਦ ਕਰਕੇ ਦੱਸਾਂਗੇ। ਤੇ ਸਾਡੇ ਕੱਲੇ ਕੱਲੇ ਬੰਦੇ 'ਚ ਇੰਨੀ ਕੁ ਜੁਰਤ ਹੈਗੀ ਆ, ਇੰਨੇ ਕੁ ਜੋਗੇ ਹੈਗੇ ਨੇ ਵੀ ਕੱਲਾ ਕੱਲਾ ਲੜ ਸਕਦਾ।
ਠੀਕ ਹੈ ਭਾਜੀ।
ਠੀਕ ਹੈ ਨਾ ਜੀ? ਤਾਂ ਤੁਹਾਨੂੰ ਇਹ ਨਹੀਂ ਸ਼ਰਮ ਆਈ ਕਿ ਪਰਿਵਾਰ ਦੇ ਨਾਲ ਆਪਣਾ ਮੈਂਬਰ ਸੀਗਾ, ਤੁਸੀਂ ਕੀ ਬੋਲ ਰਹੇ ਹੋ?
ਭਾਜੀ, ਹੁਣ ਤੁਸੀਂ ਜਾਓ, ਕੋਈ ਗੱਲ ਨਹੀਂ, ਨੈਕਸਟ ਟਾਈਮ।
ਤੁਸੀਂ ਪਲੀਜ਼, ਤੁਸੀਂ ਪਲੀਜ਼, ਤੁਹਾਡੀ ਕੋਈ ਗਲਤੀ ਨਹੀਂ ਆ। ਨਹੀਂ ਅੰਦਰ, ਨਹੀਂ, ਨਾ, ਨਾ। ਇੱਥੇ ਇਹੀ ਗੱਲ ਕਰਾਂਗੇ। ਕੋਈ ਗੱਲ ਨਹੀਂ, ਬਹਿ ਜਾਓ, ਇੱਥੇ ਬਹਿ ਜਾਓ, ਇੱਥੇ ਬਹਿ ਜਾਂਦੇ ਆ। ਬੈਠ ਜਾਓ, ਬੈਠੋ ਇੱਥੇ।
ਮੈਂ ਕਿਹਾ ਜੀ ਇੱਥੇ ਬੈਠੋ।
ਅੰਦਰ ਬਹਿ ਗੱਲ ਕਰਦੇ, ਮੇਰਾ ਭਰਾ ਯਾਰ, ਅਸੀਂ ਪੰਜਾਬੀ ਭਰਾ ਕੋ ਬਾਹਰ ਤੋਂ ਥੋੜੀ ਆ।
ਦੇਖੋ ਭਾਜੀ, ਮੈਂ ਵੀ ਤੁਹਾਡੀ ਰਿਸਪੈਕਟ ਕਰਨ
नहीं, ये बात हम अंदर करेंगे
ਅੰਦਰ ਬਹਿ ਗੱਲ ਕਰਦੇ, ਮੇਰਾ ਭਰਾ ਹੈ।
ਡਿਆ ਸਾਰਿਆਂ ਦੀ। ਜੀ ਉਹ ਗੱਲ ਕਰ ਲੈਣ ਦਿਓ, ਉਹਨੂੰ ਸੈਟੀਸਫਾਈਡ ਹੋ ਲੈਣ ਦਿਓ।
ਮੈਂ ਤੈਨੂੰ ਕਿਹਾ
ਜਦੋਂ ਸਾਡਾ ਮੈਂਬਰ ਸੈਟੀਸਫਾਈਡ ਹੋਵੇਗਾ, ਮੈਂ ਉੱਠ ਜਾਵਾਂਗਾ।
ਭਾਈ ਯਾਰ, ਤੁਸੀਂ ਮੰਨ ਲਓ ਯਾਰ, ਅੰਦਰ ਬਹਿ ਕੇ ਗੱਲ ਕਰ।
ਭਾਜੀ, ਮੇਰੀ ਸੁਣੋ ਗੱਲ।
ਮੈਂ ਤੁਹਾਡੇ ਕੋਲ ਆਇਆ ਨਾ, ਮੈਂ ਜਦੋਂ ਘਰੋਂ ਆਇਆ, ਮੈਂ ਤੁਹਾਡੇ ਕੋਲ ਆਇਆ।
ਤੁਹਾਨੂੰ ਮੈਂ ਕੀ ਕਿਹਾ ਕਿ ਇਹਨਾਂ ਨੂੰ ਕਹੋ ਵੀ ਕਾਰਡ ਪੜਿਆ ਕਰੋ ਤੇ ਉੱਤੇ ਲਿਖਿਆ ਕੀ ਆ।
ਮੈਂ ਭਾਈ ਨੂੰ ਮੈਂ ਇੰਦਰਪਾਲ ਭਾਈ ਨੂੰ ਚੰਗੀ ਤਰ੍ਹਾਂ ਜਾਣਦਾ ਮੈਂ ਭਾਈ ਨੂੰ।
ਭਾਜੀ, ਮੈਂ ਵੀ ਤੁਹਾਨੂੰ ਇਹੋ ਆਖਿਆ ਸੀ ਵੀ ਕੋਈ ਨਹੀਂ ਭਾਜੀ, ਤੁਸੀਂ ਜਾਓ।
ਤੁਸੀਂ ਤਾਂ ਭਾਜੀ ਉਸੇ ਵੇਲੇ ਫੋਨ ਕੀਤਾ ਆ, ਤੁਸੀਂ ਤਾਂ ਉਸੇ ਵੇਲੇ ਫੋਨ
ਮੈਂ ਤਾਂ ਉਸੇ ਮੈਨੂੰ ਫੋਨ ਕਰ ਦਿੱਤਾ ਯਾਰ ਭਾਈ।
ਜਦੋਂ ਤੁਸੀਂ ਫੋਨ ਕੀਤਾ ਨਾ, ਉਦੋਂ ਪ੍ਰਧਾਨ ਸਾਹਿਬ ਨੂੰ ਪੁੱਛੋ, ਪ੍ਰਧਾਨ ਸਾਹਿਬ ਕਿਹੜੇ।
ਭਾਜੀ, ਮੈਂ ਆਇਆ ਹੀ ਘਰੋਂ ਉਸ ਟਾਈਮ ਤੇ ਮੈਨੂੰ ਉਦੋਂ ਪਤਾ ਲੱਗਾ, ਮੈਂ ਹਜੇ ਅੰਦਰ ਵੀ ਨਹੀਂ ਗਿਆ। ਪਹਿਲਾਂ ਦੱਸਦਾ ਕਹਿੰਦਾ ਈ ਚਾਰ ਦੇ ਮੈਂ ਪ੍ਰਧਾਨ ਕਿਹੜਾ ਕਹਿੰਦੇ, ਮੈਂ ਉਦੋਂ ਹੀ ਬਾਹਰ ਆ ਗਿਆ।
ਤੁਸੀਂ ਮੈਨੂੰ ਫੋਨ ਕੀਤਾ, ਮੈਂ ਤੁਹਾਨੂੰ ਇੱਕੋ ਗੱਲ ਕਹੀ, ਮੈਂ ਕਿਹਾ ਭਾਜੀ ਬੰਦਾ ਗਲਤ ਬੋਲਿਆ, ਉਹਦਾ ਜਵਾਬ ਅਸੀਂ ਲੈਣਾ।
ਮੈਂ ਉਦੋਂ ਹੀ ਬਾਹਰ ਆ ਗਿਆ। ਭਾਜੀ ਬੁੱਢਾ ਤੁਸੀਂ ਅੰਦਰ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਆਂਦੇ ਫੋਨ ਕੀਤਾ, ਮੈਂ ਘਰੋਂ ਮੇਰੀ ਛੁੱਟੀ ਸੀ, ਮੈਂ ਹੁਣੇ ਘਰੋਂ ਆਇਆ, ਉਦੋਂ ਮੈਨੂੰ ਨਹੀਂ ਪਤਾ ਚੀਜ਼ ਬਾਰੇ।
ਤੁਹਾਡੀ ਕਹੇ ਦੇ ਉੱਤੇ ਅਸੀਂ ਬੜੀਆਂ ਗੱਲਾਂ ਟਾਲੀਆਂ, ਹਰ ਗੱਲ ਅਸੀਂ ਕੰਪਰੋਮਾਈਜ਼ ਕਰਦੇ ਆ। ਕੀਤਾ ਉਸੇ ਵੇਲੇ ਹਾਂ, ਬਿਲਕੁਲ।
ਮੈਂ ਤੁਹਾਡੇ ਕਹਿ ਤੇ ਜਦੋਂ ਤੁਹਾਡਾ ਫੋਨ ਆਉਂਦਾ ਜਾਂ ਕੁਝ ਵੀ ਤੁਹਾਡੀ ਗੱਲ, ਮੈਂ ਇੱਕ ਮਿੰਟ ਤੁਹਾਡੀ ਪਹਿਲਾਂ ਮੈਂ ਬਾਹਰੋਂ ਤੋਂ ਅੰਦਰੋਂ ਦੌੜ ਕੇ ਤੁਹਾਡੀ ਗੱਡੀ ਛਡਾਉਣ ਵਾਸਤੇ ਮੰਨ।
ਦੇਖੋ, ਤੁਸੀਂ ਕਰਦੇ ਹੋ, ਤੁਸੀਂ ਕਰਦੇ ਹੋ, ਪਰ ਜਿੰਨੀ ਮੇਰੀ ਬੇਨਤੀ ਆ, ਮੇਰੀ ਇਹ ਰਿਕੁਐਸਟ ਹੈ ਤੁਹਾਨੂੰ, ਜਿੰਨੀ ਦੇਰ ਮੇਰਾ ਮੈਂਬਰ ਦਾ ਪਰਿਵਾਰ ਸੈਟੀਸਫਾਈਡ ਨਹੀਂ ਹੁੰਦਾ, ਉਨੀ ਦੇਰ ਮੈਂ ਨਹੀਂ ਉੱਠ ਸਕਦਾ।
ਭਾਜੀ, ਹੁਣ ਸਾਡਾ ਵੀ ਥੋੜਾ ਮਾਰਾ ਕਰਨਾ ਤੁਸੀਂ ਆ ਹੁਣ, ਤੁਸੀਂ ਕਰਨਾ, ਤੁਸੀਂ ਕਰਨਾ ਨਾ।
ਮੈਨੂੰ ਹਦਾਇਤ ਕਰਦੇ ਵੀ ਭਾਜੀ ਉੱਠ ਜਾਓ, ਮੈਂ ਉੱਠ ਜਾਵਾਂਗਾ। ਨਾ, ਮੈਂ ਨਹੀਂ ਕਰ ਸਕਦਾ।
ਹੁਣ ਸਾਡੇ ਕਰਕੇ ਤੇ ਗੱਲ ਸਾਡੇ ਕਰਕੇ ਗੱਲ
ਇਸ ਵੇਲੇ ਉਹ ਕਮਾਂਡ ਹੈ ਕਿਉਂਕਿ ਮੋਰਚਾ ਉਹਨੇ ਲਾਇਆ। ਮੇਰਾ ਮੈਂਬਰ ਸੈਟੀਸਫਾਈਡ ਹੋ ਜਾਏ, ਮੈਂ ਉੱਠ ਜਾਊਂਗਾ। ਮੈਂਬਰਾਂ ਬੰਦਿਆਂ ਵਾਸਤੇ ਤੇ ਮੈਂ ਆ, ਤੇ ਮੈਂ ਬੰਦਿਆਂ ਤੋਂ ਬਿਨਾਂ ਕੁਝ ਨਹੀਂ। ਉਹ ਸੈਟੀਸਫਾਈਡ ਹੋ ਜਾਣਗੇ, ਮੈਂ ਉੱਠ ਜਾਊਂਗਾ। ਤੁਹਾਡੀ ਮੈਂ ਸਾਰੇ ਭਰਾਵਾਂ ਦੀ ਰਿਸਪੈਕਟ ਕਰਦਾ ਆ। ਤੁਸੀਂ ਮਾਣ ਦਿੰਦੇ ਹੋ ਸਾਨੂੰ, ਆਏ ਗਏ ਨੂੰ ਮਾਣ ਦਿੰਦੇ ਹੋ, ਸਾਡੀ ਹਰ ਗੱਲ ਮੰਨਦੇ ਹੋ। ਅਸੀਂ ਉਸ ਗੱਲ ਦੀ ਤੁਹਾਡੀ ਰਿਸਪੈਕਟ ਵੀ ਕਰਦੇ ਹਾਂ।
ਇਹ ਕਿਤੇ ਮੈਂ ਡਿਊਟੀ ਤੇ ਹੁੰਦਾ ਗਿਆ, ਕੰਮ ਹੋਣਾ ਹੀ ਨਹੀਂ। ਮੈਂ ਤੇ ਇਹਨਾਂ ਨੂੰ ਪਤਾ ਹੀ ਨਹੀਂ, ਇਹਨਾਂ ਨੂੰ ਕਹੋ ਵੀ ਕੌਣ ਪ੍ਰਧਾਨ ਆ, ਕੌਣ ਨਹੀਂ।
ਮੈਂ ਭਾਜੀ ਵੇਖੋ, ਮੈਨੂੰ ਇੱਕ ਵੀਰ ਦਾ ਨਹੀਂ ਪਤਾ, ਲਖਵਿੰਦਰ ਮੈਨੂੰ ਨਾਂ ਆ, ਤੇ ਇੱਕ ਇਹ ਭਾਜੀ ਦਾ ਅੱਜ ਪਤਾ ਲੱਗਾ ਬਾਈ ਫੇਸ, ਤੇ ਦੂਜਾ ਤੁਹਾਡਾ। ਠੀਕ ਹੈ ਜੀ, ਤੁਸੀਂ ਸਾਰੇ ਸਾਡੇ ਨਾਲ ਪੂਰਾ ਕੋਆਪਰੇਟ ਕਰਦੇ ਹੋ। ਮੈਨੇਜਰ ਸਾਹਿਬ ਵੇਖੋ, ਮੇਰੀ ਲੜਾਈ ਕਿਹਦੇ ਵਾਸਤੇ ਆ?
वो अपना अपना अच्छा मैं
ਲੋਕ ਬੰਦੇ ਲੜਦੇ ਮੇਰੇ ਵਾਸਤੇ।
मेरे अच्छा महीना चालू है, आप अंदर चलो, अंदर बातें
ਜੇ ਉਹਨਾਂ ਦੀ ਇੱਜ਼ਤ ਨਹੀਂ ਕੋਈ ਤੇ ਫਿਰ ਮੇਰੀ ਵੀ ਇੱਜ਼ਤ ਕੋਈ ਨਹੀਂ।
ਭਾਈ ਹੁਣ ਚਲੋ
करेंगे।
ਨਹੀਂ, ਇੱਥੇ ਹੀ ਗੱਲ ਕਰਾਂ
ਆਈ ਆ ਹੀ ਗਏ ਆ, ਇਹਨਾਂ ਨੇ
सर, अच्छा नहीं दे रहा।
ਅੰਦਰ ਕੋਈ ਗੱਲ
ਇਕੱਠੇ ਹੋਏ ਬਾਹਰ।
हमारी तो रिक्वेस्ट, हमारी तो विनती हमारी विनती स्वीकार करो।
ਨਹੀਂ, ਸਾਡਾ ਤੇ ਕੰਮ ਹੀ ਦਰੀ ਤੇ ਚੱਲਦਾ, ਤੇ ਦਰੀ ਤੋਂ ਬਿਨਾਂ ਬੈਠੇ ਆ ਫਿਰ ਕੀ ਆ?
कैसा होता है, पवित्र महीना चालू है साहब, सब अपना ही
ਆ ਜਾਓ,
ਕੋਈ ਬਾਤ ਨਹੀਂ।
सब है, पब्लिक को अच्छा नहीं।
ਆ ਜਾਓ ਭਾਈ, ਮੰਨ ਗਿਆ ਹੁਣ।
चलो प्लीज प्लीज सर प्लीज, चलो अंदर बैठेंगे।
ਮੇਰੀ ਗੱਲ ਸੁਣੋ, ਇਹਨਾਂ ਨੂੰ ਮੈਂ
ਅੰਦਰ ਬਹਿ ਕੇ ਗੱਲ ਕਰਦੇ ਆ ਭਾਈ, ਅੰਦਰ ਬਹਿ ਕੇ ਗੱਲ ਕਰਦੇ ਆ। ਆਓ ਭਾਈ, ਅੰਦਰ ਬਹਿ ਕੇ।
ਦੱਸੋ ਦੱਸੋ ਕੀ ਗੱਲ?
ਮੈਨੇਜਰ ਸਾਹਿਬ ਨੇ ਕਹਿੰਦੇ ਕਿ ਮੈਂ ਕਿਹਾ ਕਿ ਗੱਲ ਏਦਾਂ ਵਾ, ਆ ਵੀ ਬੰਦਾ ਤੁਹਾਡਾ ਬਹੁਤ ਲੇਟ ਆਇਆ ਆ, ਤੇ ਭਾਈ ਜਦੋਂ ਆਏ ਤੁਹਾਨੂੰ ਫੋਨ ਆ ਗਿਆ।
ਹਾਂ ਹਾਂ, ਉਸੇ ਵੇਲੇ ਫੋਨ ਕੀਤਾ
ਮੈਂ ਉਸੇ ਵਕਤ ਫੋਨ ਕਰਦਾ ਭਾਈ।
10-15 ਮਿੰਟ ਤੁਹਾਨੂੰ ਉਸੇ ਟਾਈਮ ਹੀ।
किया जैसा तुरंत आया।
ਇਹ ਬੰਦਾ ਆਇਆ ਬੜੀ ਲੇਟ।
ਜੀ।
ਇਸ ਤੋਂ ਪਹਿਲਾਂ ਜਿਹੜੇ ਬੰਦੇ ਹੈਗੇ ਸੀ, ਮੈਂ ਇਹਨਾਂ ਨੂੰ ਦੱਸਦਾ ਕਿ ਆ ਨੇ।
जो बंदा है उसके ऊपर कार्रवाई करते हम।
ਮੈਂ ਇੰਨੀ ਗੱਲ ਕਹੀ ਕਿ
ਅੰਦਰ ਬਹਿ ਗੱਲ ਕਰਨੇ, ਅੰਦਰ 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 ਬਹਿ ਚਾਹ ਪਾਣੀ ਪੀਣੇ
तो कर रहे हैं साहब।
ਦੱਸੋ, ਜਾਣਾ ਅੰਦਰ ਕਿ ਨਹੀਂ?
ਅੰਦਰ ਭਾਈ, ਅੰਦਰ ਬਹਿ ਗੱਲ ਕਰਨੇ ਆ, ਅੰਦਰ ਬਹਿ ਗੱਲ।
ਦੱਸੋ, ਤੁਸੀਂ ਦੱਸੋ।
ਤੁਸੀਂ ਕਰੋ ਜੀ ਜਿੱਦਾਂ।
ਜਾਣ ਦੋ ਭਾਈ, ਛੱਡ ਦੋ ਯਾਰ, ਮੇਰੇ ਕਰਕੇ ਗੱਲ ਮਾਰ ਰਹਾ।
ਆਹ ਵੇਖੋ, ਆਹ ਵੇਖੋ ਸਾਹਮਣੇ ਬੱਚਾ ਮੇਰਾ।
ਉਹ ਵੇਖ ਲਓ, ਉਹ ਬੈਠਾ ਨਾ।
ਚਲੋ ਅੰਦਰ, ਅੰਦਰ ਆਓ, ਚਲੋ।